ਉਹ ਪਾਤਸ਼ਾਹ ਸੰਸਾਰ ਦੀਆਂ ਗੱਲਾਂ ਸੁਣ ਸਕਦੇ, ਕੀ ਗੱਲ ਇਹਨਾਂ ਦੀਆਂ ਗੱਲਾਂ ਨਹੀਂ ਜੇ ਸੁਣ ਸਕਦੇ? ਪਰ ਚੇਤੇ ਰੱਖਿਓ, ਜਿਹੜੇ ਗੁਰੂ ਕੇ ਅਖਵਾਉਣ ਵਾਲੇ ਨੇ ਪਾਤਸ਼ਾਹ ਉਹਨਾਂ ਨੂੰ ਵਡਿਆਈਆਂ ਦਿੰਦਾ ਸੰਸਾਰ ਦੇ ਉੱਤੇ। ਜਿਹੜਾ ਗੁਰੂ ਕਾ ਅਖਵਾਉਣ ਵਾਲਾ ਹੈ, ਉਹਨੂੰ ਸੰਸਾਰ ਤੇ ਵਡਿਆਈਆਂ ਮਿਲ ਜਾਇਆ ਕਰਦੀਆਂ ਨੇ। ਸੰਸਾਰ ਦੇ ਲੋਕੀ ਭਾਵੇਂ ਹੱਥਾਂ ਵਿੱਚੋਂ ਰਿਜ਼ਕ ਖੋਹ ਲੈਂਦੇ ਨੇ, ਪਰ ਮੱਥੇ ਦੀਆਂ ਥੋੜੀ ਖੋਹ ਸਕਦੇ ਸੰਸਾਰ ਦੇ ਉੱਤੇ। ਮੱਥੇ ਦੀਆਂ ਤਕਦੀਰਾਂ ਨਹੀਂ ਜੇ ਕਿਤੇ ਗਵਾ ਸਕਦੀਆਂ, ਹੱਥ ਦੀਆਂ ਸੰਸਾਰ ਖੋਹ ਲੈ ਸਕਦਾ। ਆ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਦਰਬਾਰ ਤੇ ਬਾਬਾ ਸ਼੍ਰੀ ਚੰਦ ਜੀ ਜਾ ਕੇ ਇੱਕ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਦੇ ਨੇ ਤੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਖਿੜੇ ਹੋਏ ਚਿਹਰੇ ਦੇ ਨਾਲ ਮੁਸਕਰਾ ਕੇ ਤਖਤ ਤੇ ਬੈਠੇ ਬਾਬਾ ਸ਼੍ਰੀ ਚੰਦ ਜੀ ਦਾ ਇੰਤਜ਼ਾਰ ਹੈ। ਇਉਂ ਕਰਦੇ।
ਓ ਦਸ ਸ੍ਰੀ ਚੰਦ ਤੁਸਾਂ ਨੂੰ ਇੱਕ ਅਰਜ਼ ਗੁਜ਼ਾਰੇ, ਦਸ ਸ੍ਰੀ ਚੰਦ ਤੁਸਾਂ ਨੂੰ ਇੱਕ ਅਰਜ਼ ਗੁਜ਼ਾਰੇ, ਛੋਟੇ ਪੁੱਤਰ ਤੁਸਾਂ ਦੇ ਮੈਨੂੰ ਦੋਨੋਂ ਪਿਆਰੇ, ਹੋ ਛੋਟੇ ਪੁੱਤਰ ਦੋਵਾਂ ਦੇ ਮੈਨੂੰ ਦੋਨੋਂ ਪਿਆਰੇ।
ਓ ਬਣਾ ਵਿੱਚੋਂ ਲਾ ਇੱਕ ਦਾ ਮੇਰਾ ਚਿੱਤ ਵਿਚਾਰੇ, ਓ ਬਣਾ ਵਿੱਚੋਂ ਲਾ ਇੱਕ ਦਾ ਮੇਰਾ ਚਿੱਤ ਵਿਚਾਰੇ। ਓ ਪੰਛੀ ਮੇਰੇ ਨਾਲ ਹੈ ਤੁਸੀਂ ਕਰੋ ਇਸ਼ਾਰੇ, ਹੋ ਪੰਛੀ ਮੇਰੇ ਨਾਲ ਹੈ ਤੁਸੀਂ ਕਰੋ ਇਸ਼ਾਰੇ। ਓ ਧੰਨ ਗੁਰੂ ਨਾਨਕ ਆਖ ਕੇ ਕਰੋ ਕਾਰਜ ਸਾਰੇ, ਧੰਨ ਗੁਰੂ ਨਾਨਕ ਆਖ ਕੇ ਕਰੋ ਕਾਰਜ ਸਾਰੇ। ਸੇਵ ਗੁਰੂ ਨੇ ਹੱਸ ਕੇ ਹਨ ਭਰੇ ਹੰਗਾਰੇ, ਹੋ ਛੇਵੇਂ ਗੁਰੂ ਨੇ ਹੱਸ ਕੇ ਹਨ ਭਰੇ ਹੰਗਾਰੇ। ਹੋ ਲਾਲ ਚੰਦ ਦੀ ਬਚੜੀ ਹੋ ਲਾਲ ਚੰਦ ਦੀ ਬਚੜੀ ਦੇ ਬੇੜੇ ਤਾਰੇ ਹੋ, ਕੱਢਿਆ ਇਸ ਕਰਮ ਤੋਂ ਜਾਈਏ ਬਲਿਹਾਰੇ, ਜਾਈਏ ਬਲਿਹਾਰੇ। ਓ ਲਾਲ ਚੰਦ ਦੀ ਬੱਚੜੀ ਦੇ ਬੇੜੇ ਤਾਰੇ ਹੋ, ਲਾਲ ਚੰਦ ਦੀ ਬੱਚੜੀ ਦੇ ਬੇੜੇ ਤਾਰੇ, ਕੱਢਣਾ ਇਸ ਕਰਮ ਤੋਂ ਜਾਈਏ ਬਲਿਹਾਰੇ ਹੋ, ਕੱਢਣਾ ਇਸ ਕਰਮ ਤੋਂ ਜਾਈਏ ਬਲਿਹਾਰੇ ਹੋ, ਕੱਢਣਾ ਇਸ ਕਰਮ ਤੋਂ ਜਾਈਏ ਬਲਿਹਾਰੇ।
ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਪਿਆਰ ਕਰਨ ਵਾਲੀ ਸਮੂਹ ਸੰਗਤ ਬਾਰ-ਬਾਰ ਇਤਿਹਾਸ ਦੇ ਮਾਣ ਸਤਿਕਾਰ ਕਰਦਿਆਂ ਮਾਇਆ ਦੇ ਨਾਲ ਨਿਵਾਜਦਿਆਂ ਹੋਇਆਂ ਬੜਾ ਮਾਣ ਸਤਿਕਾਰ ਪਰਿਵਾਰ ਵੱਲੋਂ ਮਿਲ ਰਿਹਾ। ਪਾਤਸ਼ਾਹ ਜੀ ਨੇ ਅਪਾਰ ਬਖਸ਼ਿਸ਼ ਕੀਤੀ ਹੈ। ਸਰਦਾਰ ਜਸਕਰਨ ਸਿੰਘ ਦੇ ਪਰਿਵਾਰ ਵਿੱਚ ਅਕਾਲ ਪੁਰਖ ਦੀ ਰਹਿਮਤ ਹੈ, ਬੈਂਸ ਪਰਿਵਾਰ ਤੇ ਅਕਾਲ ਪੁਰਖ ਦੀ ਰਹਿਮਤ ਹੈ ਅਤੇ ਆਸਟ੍ਰੇਲੀਆ ਦੇ ਵਿੱਚ ਪਰਿਵਾਰ ਚੱਲ ਕੇ ਆਇਆ। ਅਕਾਲ ਪੁਰਖ ਦੀਆਂ ਰਹਿਮਤਾਂ ਦਾ ਸ਼ੁਕਰਾਨਾ ਕਰਨ ਵਾਸਤੇ ਪੰਜਾਬ ਦੀ ਧਰਤੀ ਤੇ ਆਨੰਦ ਵਿਆਹ ਦੀ ਖੁਸ਼ੀ ਅੰਦਰ ਇਹ ਗੁਰਮਤਿ ਸਮਾਗਮ ਰਚੇ ਗਏ ਨੇ। ਬੈਂਸ ਪਰਿਵਾਰ ਨੂੰ ਦਾਸ ਦੇ ਢਾਡੀ ਜਥੇ ਵੱਲੋਂ ਬੜੀਆਂ ਬੜੀਆਂ ਮੁਬਾਰਕਾਂ। ਪਾਤਸ਼ਾਹ ਇਹ ਕਾਰਜ ਜਿਹੜੇ ਆਪ ਵਿੱਚ ਸਹਾਈ ਹੋ ਕੇ ਸੰਪੂਰਨਤਾ ਬਖਸ਼ਿਸ਼ ਕਰਨ, ਕਿਉਂਕਿ ਇਹ ਕਾਰਜ ਵੀ ਕਰਮਾਂ ਵਾਲਿਆਂ ਨੂੰ ਪ੍ਰਾਪਤ ਹੁੰਦੇ ਨੇ। ਆਪਾਂ ਅਕਸਰ ਪੜ੍ਹਦੇ ਹਾਂ, ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ। ਜੇ ਗੁਰੂ ਕਿਰਪਾ ਕਰੇ ਤੇ ਲੱਖਾਂ ਖੁਸ਼ੀਆਂ ਤੇ ਲੱਖਾਂ ਪਦਵੀਆਂ ਦੇ ਖਿਤਾਬ ਹਾਸਲ ਹੋ ਜਾਇਆ ਕਰਦੇ ਨੇ ਇਨਸਾਨ ਨੂੰ। ਜੇ ਗੁਰੂ ਕਿਰਪਾ ਨਾ ਨਾ ਕਰੇ ਸੰਸਾਰ ਦੇ ਉੱਤੇ, ਤੇ ਆਪਾਂ ਆਪਾਂ ਇੱਥੇ ਜਪਜੀ ਸਾਹਿਬ ਦੇ ਅੰਦਰ ਪੜ੍ਹਦੇ ਹਾਂ, ਜੇ ਜੁਗ ਚਾਰੇ ਆਰਜਾ ਹੋਰ ਦੁਸ਼ਮਣੀ ਹੋਏ, ਨਵਾਂ ਖੰਡਾਂ ਵਿੱਚ ਜਾਣੀਆਂ ਨਾਨਕ ਲੈ ਸਭ ਕੋਏ, ਚੰਗਾ ਨਾਉ ਰਖਾਏ ਕੈ ਜਸ ਕੀਰਤ ਜਗ ਲੇ, ਜੇ ਤਿਸ ਨਦਰ ਨਾ ਆਵਈ ਤਾਂ ਬਾਤ ਨਾ ਪੁੱਛੈ ਕੇ। ਜੇ ਗੁਰੂ ਕਿਰਪਾ ਨਾ ਨਾ ਕਰੇ ਸੰਸਾਰ ਦੇ ਉੱਤੇ, ਜਿੰਨੀ ਮਰਜ਼ੀ ਦੌਲਤ ਖੱਟ ਲਿਓ, ਜਿੰਨੀ ਮਰਜ਼ੀ ਨਾਮਾ ਖੱਟ ਲਿਓ ਸੰਸਾਰ ਦੇ ਉੱਤੇ, ਪਰ ਅੰਤ ਸਮਾਂ ਇਹੋ ਜਿਹਾ ਬਣ ਜਾਇਆ ਕਰਦਾ, ਕੋਈ ਪਰਿਵਾਰ ਵਾਲਾ ਵੀ ਬਾਤ ਨਹੀਂ ਜੇ ਪੁੱਛਦਾ। ਇਹ ਗੁਰੂ ਕਿਰਪਾ ਕਰੇ ਸੰਸਾਰ ਦੇ ਉੱਤੇ ਬਚਪਨ, ਜਵਾਨੀ ਤੇ ਬੁਢੇਪਾ ਜਿਹੜੇ ਬੰਦੇ ਦਾ ਸਾਂਭਿਆ ਗਿਆ, ਉਹ ਕਰਮਾਂ ਵਾਲਾ ਹੈ। ਇਸ ਸੰਸਾਰ ਦੇ ਉੱਤੇ ਤਿੰਨ ਪੜਾਅ ਹੋਇਆ ਕਰਦੇ ਨੇ। ਤਿੰਨਾਂ ਪੜਾਵਾਂ ਦੇ ਵਿੱਚ ਸੰਸਾਰ ਤੇ ਬੜਾ ਔਖਾ ਜੀਵਨ ਬਤੀਤ ਹੁੰਦਾ ਜੇ। ਜੇ ਬਚਪਨ ਵਿੱਚ ਮਾਪੇ ਚਲੇ ਜਾਣ ਤੇ ਬੜਾ ਔਖਾ ਹੋ ਜਾਇਆ ਕਰਦੇ ਨੇ। ਜੇ ਸੰਸਾਰ ਦੇ ਉੱਤੇ ਜੇ ਜਵਾਨੀ ਦੇ ਵਿੱਚ ਕੋਈ ਐਸੀ ਸੱਟ ਲੱਗ ਜੇ ਤੇ ਬੜਾ ਔਖਾ ਸੰਸਾਰ ਦੇ ਉੱਤੇ ਜਿਉਣਾ, ਤੇ ਜੇ ਬੁਢਾਪੇ ਵਿੱਚ ਸੰਸਾਰ ਦੇ ਉੱਤੇ ਔਲਾਦ ਸਾਥ ਛੱਡ ਜੇ ਤੇ ਬੜਾ ਔਖਾ ਜੇ ਜੀਣਾ। ਅਰਦਾਸ ਕਰਿਓ ਪਾਤਸ਼ਾਹ ਇਹ ਤਿੰਨੇ ਪੜਾਅ ਜਿਹੜੇ ਸਾਡੇ ਸਾਂਭੇ ਰੱਖਣ ਪਾਤਸ਼ਾਹ। ਜੇ ਗੁਰੂ ਕਿਰਪਾ ਕਰੇ ਤੇ ਇਹ ਤਿੰਨੇ ਪੜਾਅ ਸਾਂਭੇ ਜਾਂਦੇ ਨੇ ਸੰਸਾਰ ਦੇ ਉੱਤੇ। ਹੁਣ ਤੱਕਿਓ ਜੇ, ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਦਰਬਾਰ ਤੇ ਬਾਬਾ ਸ੍ਰੀ ਚੰਦ ਜੀ ਜਾ ਕੇ ਕਹਿੰਦੇ ਨੇ, ਕਹਿੰਦੇ ਤੁਹਾਡੇ ਬੇਟੇ ਦਾ ਆਨੰਦ ਕਾਰਜ ਕਰ ਦਿੱਤਾ ਜਾਵੇ। ਤੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਹਾਂ ਵਿੱਚ ਸਿਰ ਹਿਲਾ ਕੇ ਬਾਬਾ ਸ੍ਰੀ ਚੰਦ ਵੱਲ ਮੁਸਕਰਾ ਕੇ ਕਹਿੰਦੇ ਨੇ, ਕਹਿੰਦੇ ਬਾਬਾ ਜੀ, ਅੱਗੇ ਤੁਹਾਨੂੰ ਕਦੀ ਮਨਾ ਕੀਤਾ ਕੋਈ ਕਾਰਜ ਕਰਨ ਵਾਸਤੇ? ਤੁਸੀਂ ਸਾਡੇ ਵੱਡੇ।